अो पटे कई मारे ਤੁਹਾਡਾ ਪਰੋਣੀ ਨਾ ਚਲੀ ਆ। ਓ ਤੁਸੀਂ ਵੀ ਆਓ। ਚਲੋ ਚੱਲ ਪਿੱਛੇ ਚੱਲ। ਨਹੀਂ ਜਾਂਦੀ ਮੇਰੇ ਅੰਦਰ ਪਲਾਸਟਿਕ। ਨਹੀਂ ਵਿੱਚ ਮੈਂ ਤੁਹਾਨੂੰ ਵੀ ਪੀਸਿੰਗ। ਯੋਕ ਚੱਲੋ। ਪਤਾ ਨਹੀਂ ਤੈਨੂੰ। ਨਾਂ ਦੇ ਲਾ ਕਰਨਾਗਾ ਦਾ। ਤੂੰ ਕਹਿ ਖੜਾ ਹੋ ਕਾਸ਼ਾ ਦੇ ਕੇ ਆਪਿਆ ਨੂੰ ਬਹੁਤ بڑا ਮੁਖਰ ਸਮਝਦਾ ਤੂੰ। ਬਹੁਤ بڑا ਮੁਖਰ ਹੈ। ਉਹਨੇ ਸਾਡੇ ਨਾਲ ਸੰਗਾ ਲਿਆ। ਓਏ। ਸਾਡੇ ਕੀ ਆ। 4 ਸੈਕਿੰਡ ਤੋਂ ਬਾਅਦ ਕਰ ਚੁ। ਉਹ ਇਹ ਉਹ ਨਾ ਫੜਦਾ ਨਾ ਮਾਹੀਆ ਪਿੱਛੇ ਕਰੇ ਮਾਰਦਾ ਦੀ ਕੋਸ਼ਿਸ਼ਾਂ ਕਰੀਆਂ ਔੜੀਆਂ ਚੁਲਾਈਆਂ ਜੈਸੀ ਫਿਟ ਤੇ ਜੈਸੀ ਸਾਡੇ ਕੋਈ ਮਾਰਦੀ ਹੁਣ ਦੇਖ ਤੂੰ ਬੱਥ ਸਵਾਰੇ ਕਿਵੇਂ ਸਵਾਹੀ ਬਚਾਉਣੀ ਆ ਮੈਂ ਉਹ ਜਿਹੜੇ ਡੇਰੇ ਵਾਲੇ ਸਭੇ ਸੋਹਣੀਆਂ ਫਰਿਆ ਨੇ ਨਾ ਗਿਆ ਉਹਨਾਂ ਨੂੰ ਖਾਦੀ ਦਿਖਾਉਗੀ ਵੀ ਕਾਲੀ ਸੀ ਜੀ ਇੱਥੇ ਉੱਧਰ ਲਾ ਜਾਖੋ ਚਲੋ ਉੱਧਰ ਚਲੋ ਚਲ ਤੂੰ ਕਾਮਣਾ ਵੇਚਣਾ ਓ ਚੁੱਪ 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 ਕਰ ਜਾ ਬਹਿ ਜਾ ਤੂੰ ਤੂੰ ਕਿਹੋ ਜਿਹਾ ਕਰ ਜਾ ਚੁੱਪ ਕਰ ਮੈਂ ਆਪੇ ਕਰਾਂਗਾ ਆਪੇ ਚੁੱਪ ਕਰ ਓ ਮਾਤਾ ਜੀ ਆ ਮੈਂ ਓ ਚੁੱਪ ਕਰ ਜਾ ਚੁੱਪ ਕਰ ਆ ਜਿਹੜੀਆਂ ਹੱਸਣ ਤੋਂ ਬਾਅਦ ਪੱਟ ਕੇ ਪੱਟੇ ਆਇਨਾ ਨੇ ਸਿੰਧਰਪੁਰ ਬੋਲੀ ਗੱਡੇ ਪੱਥਰ ਪੱਟ ਕੇ ਪਤਾ ਨਹੀਂ ਇਹਨਾਂ ਨੇ ਕੀ ਮਿਲਿਆ ਕੀ ਨਹੀਂ 10 ਫੁੱਟ ਡੂੰਗਾ ਲੈ ਗਏ ਮੇਰੇ ਮਕਾਨ ਚ ਤਰੇੜ ਆਈ ਪਈ ਆ ਉਸ ਤੋਂ ਬਾਅਦ ਇਹ ਮੇਰੇ ਨਾਲ ਮਹੀਨੇ ਦੋ ਮਹੀਨਿਆਂ ਵਿੱਚ ਵਿਗੜਦੇ ਜਾਈਂਗੇ ਫਿਰ ਇਹਨਾਂ ਨੇ ਆਖਰ ਮੇਰੇ ਨਾਲ ਲੜ ਕੇ ਕੁੜੀ ਨੂੰ ਬਿਠਾ ਲਿਆ ਸਾਲ ਹੋ ਗਿਆ ਕੁੜੀ ਨੂੰ ਬਿਠਾਈ ਨੂੰ ਮੈਂ ਜਾਂਦਾ ਰਿਹਾ ਮੈਂ ਸਰਪੰਚ ਕੋਲੇ ਵੀ ਜਾਂਦਾ ਰਿਹਾ ਪੰਚਾਇਤ ਕੋਲੇ ਵੀ ਜਾਂਦਾ ਰਿਹਾ ਪਰ ਇਹਨਾਂ ਨੇ ਮੇਰੀ ਕੋਈ ਕੋਈ ਨਾ ਸੁਣੀ ਕਹਿੰਦੇ ਜਦੋਂ ਤੇਰੇ ਮਨ ਚ ਪਾਪ ਨਿਕਲੂ ਜਦੋਂ ਕੁੜੀ ਨੂੰ ਭੇਜ ਦਾਂਗੇ ਭੇਜ ਦੇ ਹੈ ਮੈਂ ਹੁਣੇ ਦੋ ਚਾਰ ਦਿਨ ਹੋ ਗਏ ਜਾ ਕੇ ਆਇਆ ਹੁਣ ਵੀ ਵੇਜਨ ਤਿਆਰ ਨਹੀਂ ਕਹਿੰਦੇ ਦੇਖਾਂਗੇ ਪੰਚਾਇਤ ਕਰਾਂਗੇ ਬਸ ਇਹ ਗੱਲਾਂ ਹੁੰਦੀਆਂ ਰਹੀਆਂ ਅੱਜ ਮੈਨੂੰ ਆ ਕੇ ਇਹਨਾਂ ਨੇ ਸਵੇਰੇ ਅੰਦਰੋਂ ਬਾਹਰ ਕੱਢਿਆ ਤੇ ਮੈਨੂੰ ਡਾਂਗਾ ਵਰਸਾਉਣ ਲੱਗ ਗਏ ਜੀ ਤੈਨੂੰ ਬੰਨ ਲਿਆ ਸੀਗਾ ਹਾਂ ਬੰਨ ਲਿਆ ਸੀ ਬੰਨ ਕੇ ਲੱਤਾਂ ਵਾਂਹ ਬੰਨ ਲਿਆ ਮੇਰੇ ਤੇ ਇਹਦੇ ਨਾਲ ਬੰਨਿਆ ਜੀ ਆਹ ਆਹ ਚੀਜ਼ ਇਹ ਮੇਰਾ ਸੋਹਰਾ ਪਰਿਵਾਰ ਆ ਜੀ ਇਹਦੇ ਪਾਪਾ ਹੁੰਦਾ ਕਿ ਇਹਦੇ ਬਾਬਾ ਹੁੰਦਾ ਇਹ ਨਾ ਹੀ ਕੋਈ ਬਾਬਾ ਨਹੀਂ ਸਭ ਪਖੰਡ ਨਹੀਂ ਬੱਚੇ-ਪੁੱਛੇ ਕੋਈ ਮੇਰੇ ਮੇਰੇ ਕੋਲੇ ਲੜਕਾ 8 ਸਾਲ ਦਾ ਹੀ ਉਹ ਪਿਛਲੇ ਸਾਲ ਹਟਾ ਕੇ ਇਥੋਂ ਪਿੰਡ ਗਾਈ ਪਰਪੰਨ ਲਾ ਲਿਆ ਉਹਦੇ ਵਿੱਚ ਉਹਦੇ ਮਨ ਵਿੱਚ ਵੀ ਫਰਕ ਪਵਾਦਾ ਹੀ ਇੱਕ ਸਾਲ ਦੇ ਅੰਦਰ ਅੰਦਰ ਹੀ ਉਹ ਤੈਨੂੰ ਹਿੜਵਾੰਦੇ ਅੱਜ ਇਹ ਬੰਦੇ ਨੂੰ ਬਿਲਕੁਲ ਮਾਰ ਦਿੰਦੇ ਮਾਰਨ ਦੇ ਬਿਲਕੁਲ ਜਮਾ ਇਹਨੂੰ ਇਹਦਾ ਬਹੁਤ ਬੁਰਾ ਹਾਲ ਕਰਦੇ ਕਿ ਨਾ ਬੰਨਿਆ ਸੀ ਜੋ ਸਾਰੇ ਭੱਜ ਕੇ ਨੇੜੇ ਹੋਏ ਆ ਉਹਦੇ ਵਿਚਾਰਾ ਛੁੱਟ ਕੇ ਭੱਜਿਆ ਇਹਦਾ ਮਾਰਨ ਦੇ ਨੂੰ ਇਹਦਾ ਘਰ ਵਾਲਾ ਹੀ ਆ ਤੇ ਬਿਲਕੁਲ ਪਖੰਡਵਾਦ ਕਰਦੇ ਪੈਣ ਜੀ ਤੇ ਇਹ ਪਖੰਡ ਪਖੰਡਵਾਦ ਬੰਦ ਹੋਣਾ ਚਾਹੀਦਾ ਬਿਲਕੁਲ ਕਿਹਦੇ ਤੇਰੀਆਂ ਹੁੰਦੀਆਂ ਨੇ ਆ ਪਾਈਆ ਗੋਰੀਆ ਮੈਂ ਖੜਾ ਹਾਂ ਇਹਨੂੰ ਹੱਥ ਲਾਵੇਂ ਨਾਲ ਜਾਈਂ ਜਿੱਦੀ ਤਰ੍ਹਾਂ ਲੈ ਜਾ ਕੱਪੜੇ ਪਾੜ ਕੇ ਨੰਗੇ ਬਣਦੇ ਰੇ ਜਿਹੜੇ ਪਿਸਟੋਲ ਚਲਾਉਂਦੇ ਨੇ ਗੋਰੀਆ ਮਾਰਦੇ ਸਾਰੇ ਢਾਂਗਾ ਬੰਦੇ 100 ਬੰਦਾ ਆ ਕੇ ਸਾਨੂੰ ਮਾਰਦਾ ਆ ਤੁਸੀਂ ਹੋਰੋਂ ਕਾਲ ਨੂੰ ਪਤਾ ਲੱਗ ਜੂ ਉੱਧਰ ਖਿੱਚੋ ਬੰਦੇ ਮੈਨੂੰ ਕਹਿੰਦੇ ਨਾਲ ਜਾ ਚੱਲ ਕੋਈ ਨਹੀਂ ਤੂੰ ਦੋਵੇਂ ਪਾਗਲ ਬੰਦੇ ਆ भाई आना नहीं बुला कर बहुत दो बंदे नाल आ गए बंदे बैठा ले तेरे आवे बंदे बैठा ले अनिल नु बैठाओ नाल सर आउ बैठ हेलो पासो की पातल करे पास जाएंगे चेरी दा अपने मोटरसाइकिल चाले बस सारे साहब सारे ہلو پاسو ਇੱਕ ਨੂੰ ਫਿੰਗਰ ਲੱਗੂਗਾ ਤੂੰ ਤੈਨੂੰ ਨਤੀਜਾ ਸਭ ਨੂੰ ਨਤੀਜਾ ਸਭ ਨੂੰ ਨਤੀਜਾ ਤੁਰ ਆ ਲੈ ਦਾੜਾ ਪੁੱਤ ਆ ਜਾ ਪਰ ਅੱਜਾ ਪਿੱਛੇ ਲਿਆਓ ਉਹ ਯਾਰ ਰੋਡ ਤੇ ਜਿਹੜੇ ਨਾਲ ਬੀ ਆਫਸਰ ਉੱਤਰ ਨਹੀਂ ਮੁੜਦਾ ਹੋਗਾ اور دا نط 頑張た